ਖਲਾਰਾ ਬਾਈ ਪਾ ਦੀ ਕੇ ਜਾ ਕੇ ਧੋਣਾ ਹੀ ਪੈਣਾ ਹੈ।
ਸਾਰਾ ਸਟੈਂਡ ਸਾਡਾ ਲੱਗਾ ਵਿੱਚ ਯੂਜ਼ ਕਮੈਂਟ ਕਰਕੇ। ਬਾਕੀ ਰੇਸ ਟਰੈਕਟਰ ਦੀ ਘੱਟ ਹੈ, ਕੋਈ ਚੀਜ਼ ਲੱਭਦੇ ਰੇਸ ਕਰਨ ਵਾਸਤੇ। ਰੇਸ ਹੈ ਕੋਈ ਚੀਜ਼ ਵੱਖਰੀ ਚੀਜ਼। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣਾ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਆਏ ਆ ਫੇਰ ਰਫੱਡ ਕਰਨ ਬਾਈਆਂ ਦਾ। ਤੇ ਇੱਧਰ ਸਾਹਮਣੇ ਇਹਨਾਂ ਦਾ ਕਿੱਲਾ ਜੀ, ਜਿਹੜਾ ਜਿਹੜਾ ਉਸ ਦਿਨ ਆਪਾਂ ਵਾਹ ਗਏ ਸੀ, ਜਿੱਥੇ ਬੰਦੇ ਦੋ ਖੜਵਾਏ ਹਲ ਨਹੀਂ ਲੱਗਦੇ ਸੀ ਉੱਥੇ। ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਤੇ ਇੱਧਰ ਗੋਰਾ ਬਾਈ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਆਪਾਂ ਜੀ ਹੁਣ ਕਰਨਾ ਸਟਾਰਟ ਹੈ। ਇੱਧਰ ਥੋੜਾ ਜਿਹਾ ਅੰਧੇਰਾ ਜਿਹਾ ਪੈਂਦਾ ਤੇ ਉਹ ਸਾਈਡ ਲੈ ਕੇ ਜਾਣਾ ਟਰੈਕਟਰ, ਫਿਰ ਦੂਸਰੀ ਸਾਈਡ ਘੁਮਾ ਕੇ। ਫਿਰ ਉਹ ਬੈਠੇ ਆ ਉੱਧਰ, ਤੁਹਾਨੂੰ ਦੇਖ ਹੀ ਰਿਹਾ। ਰਾਣੇ ਦਾ ਕੰਮ ਹੀ ਇਹ ਆ। ਆਹ ਦੇਖੋ, ਜਿਵੇਂ ਵੱਟ ਤੇ ਬਣਾ ਜਿਵੇਂ ਹੁੰਦਾ ਠੇਕੇਦਾਰ ਹੁੰਦਾ ਜ਼ਮੀਨ ਦਾ। ਆਜੋ ਰਾਣਾ ਸਾਹਿਬ ਵਿੱਚ ਆ। ਹੈਂ, ਸਤਿ ਸ੍ਰੀ ਅਕਾਲ ਦਾ ਬੁਲਾ ਲੈ ਫਿਰ ਜ਼ੋਰ ਨਾਲ ਮਾੜਾ ਜਿਹਾ,
ਹੱਥ ਜੋੜ ਕੇ।
ਜ਼ੋਰ ਦੀ ਆਵਾਜ਼ ਨਹੀਂ ਆਈ ਇੱਥੇ, ਜ਼ੋਰ ਨਾਲ ਬੋਲ ਮਾੜਾ ਜਿਹਾ। ਇੱਥੇ ਹੱਥ ਮਾੜੇ ਜੋੜ ਫਿਰ ਪਤਾ ਲੱਗਣਾ। ਹੁਣ ਬੋਲ। ਹਾਂ, ਰਾਣੇ ਨੇ ਜੀ ਉੱਥੇ ਬੁਲਾਤਾ ਸਤਿ ਸ੍ਰੀ ਅਕਾਲ, ਬੈਠੇ ਨੇ ਵੱਟ ਤੇ। ਤੇ ਆਪਾਂ ਹੁਣ ਆਪਾਂ ਕਰਨ ਲੱਗੇ ਸਟਾਰਟ ਰਫੱਡ ਦਾ। ਸਾਡੇ ਜੇ ਰਫੱਡ ਰਫੁੱਡ ਪਤਾ ਕਰਦੇ ਆ, ਸਾਡੇ ਰਿਵਾਜ ਆ। ਤੇ ਬਾਕੀ ਅਸੀਂ ਸਿੰਗਲ ਗਵਾ ਲਿਆ ਜੀ ਵਿੱਚ ਸ਼ੁਰੂ ਤੋਂ, ਕਿਸੇ ਨੇ ਵੇਖਿਆ ਨਹੀਂ। ਸੰਗਲ ਦੋ ਸੀ ਉੱਪਰ, ਇੱਕ ਵਿੱਚ ਡਿੱਗ ਪਿਆ।
ਅੱਗੇ ਕਪਾ ਨੂੰ ਸੀਲ ਆਈ ਆ, ਇੱਕ ਹੋਰ ਲਾ ਕੇ। ਗੋਰੀ ਸੰਗਲ ਕਿੱਥੇ ਡੇਗ ਲਈ?
ਉਹ ਜਾ ਜਾ।
ਲੱਭ ਜਾਏਗਾ ਨਹੀਂ?
ਲੱਭਣਾ ਚਾਹੀਦਾ।
ਹਾਂ, ਜਾਂ ਫਿਰ ਪਾਣੀ ਸੁਕਾ ਦੀ ਫਿਰ ਲੱਭੇਗਾ।
ਲੱਭਣਾ ਚਾਹੀਦਾ, ਲੱਭ ਜਾ। ਅੱਗੇ ਮੈਂ ਭਰਾ ਬਾਬਾ, ਅੱਗੇ ਮੈਂ ਭਰਾ।
ਹਾਂ, ਕਿਵੇਂ?
ਕਾਲ ਤੇ ਲੱਗਿਆ, ਕਾਲ ਤੇ, ਕਾਲ ਤੇ।
ਕਦੋਂ ਦੇ? ਇਹ ਜੀ ਕੱਲ੍ਹ ਦੇ ਲੱਗਿਆ ਭਰਨਾ। ਆਪਣਾ ਪੁੱਛਦੇ ਪਾਣੀ ਦੀ ਸਮੱਸਿਆ ਕਿੰਨੀ ਕੁ ਆ ਰਹੀ ਇੱਥੇ?
ਬਹੁਤ ਜ਼ਿਆਦਾ ਪਾਣੀ ਬਹੁਤ।
ਜਾਂਦਾ ਵੱਟਾ ਉੱਤੋਂ ਦੀ ਕਿ ਨਹੀਂ? ਆਹ ਵੱਟਾ ਲੰਘਣਾ, ਹੁਣ ਦੁੱਖ ਬੜਾ ਹੁੰਦਾ ਪਿਆ।
ਕਿਹੜਾ?
ਜਿਹੜਾ ਵੱਟਾ ਲੰਘੀ ਜਾਂਦਾ।
ਆਹਾ।
ਹੋਰ।
ਬਾਕੀ ਆਪਾਂ ਹੁਣ ਜੀ ਟਰੈਕਟਰ ਦਿੱਤਾ ਰੋਕ, ਇਧਰੋਂ ਕਲੈਕਟੀ ਥੋੜੀ ਆਈ, ਉਧਰੋਂ ਕਲੈਕਟੀ ਨਹੀਂ ਆਉਂਦੀ ਸੀ। ਤੇ ਇਧਰ ਮੂੰਹ ਕਰੋ ਵੀ।
ਹਾਂਜੀ।
ਤੇ ਇਹ ਬਾਈ ਦਾ, ਹਾਂ ਸਤਿ ਸ਼੍ਰੀ ਅਕਾਲ, ਅੱਗੇ ਬੁਲਾਈ ਇੱਕ ਵਾਰੀ।
ਸਤਿ ਸ੍ਰੀ ਅਕਾਲ।
ਇਹਦੀ ਹੈ ਜੀ ਇਹ ਜ਼ਮੀਨ। ਤੇ ਪਹਿਲਾਂ ਦੱਸੋ ਵੀ ਪਾਣੀ ਆਪਾਂ ਆਪਣੇ ਇੱਥੇ ਸਾਧਨ ਕੋਈ ਹੈ ਪਾਣੀ ਦਾ?
ਕੋਈ ਨਹੀਂ ਹੈਗਾ, ਇਹ ਇੰਜਨ ਖਰਾਬ ਹੋਇਆ, ਉਹ ਉਹ ਪੱਖਾ ਕੋਈ ਚੋਰੀ ਕਰ ਲਿਆ ਜੀ।
ਪੱਖਾ ਚੋਰੀ ਹੋ ਗਿਆ, ਇੰਜਣ ਛੱਡ ਗਿਆ ਉਹ।
ਹਾਂਜੀ, ਇੰਜਨ ਛੱਡ ਗਿਆ ਸਾਡਾ।
ਫਿਰ ਉਹ ਗਲਤ ਚੋਰ, ਗਲਤ ਬੰਦਾ। ਫਿਰ ਉਹਨੇ ਪਹਿਲਾਂ ਕੀ ਕਰਨਾ ਸੀ? ਉਹਨੇ ਪਹਿਲਾਂ ਤੁਹਾਡਾ ਵੀਲ ਲਾਣਾ ਇੰਜਣ ਦਾ, ਬਾਅਦ ਚ ਪੱਖਾ ਚੁੱਕਦਾ।
ਹਾਂਜੀ ਹਾਂਜੀ, ਪੱਖਾ ਹੀ ਲਾ ਹੋ ਗਿਆ ਨਾ, ਸਾਲ ਕੁ ਹੋ ਗਿਆ।
ਉਹਨੇ ਪੱਖਾ ਹੀ ਲੈ ਕੇ ਲਾ ਕੇ। ਕਿੰਨਾ ਟਾਈਮ ਹੋ ਗਿਆ ਚੋਰੀ ਕੀਤੇ ਨੂੰ? ਤੇ ਪਾਣੀ ਦੀ ਕਿੰਨੀ ਕੁ ਤੁਹਾਨੂੰ ਔਖਿਆਈ ਆਉਂਦੀ ਇੱਥੇ?
ਬਹੁਤ ਜ਼ਿਆਦਾ, ਬਹੁਤ ਪਾਣੀ ਉਹ ਮੋਗੇ ਤੋਂ ਆ ਰਿਹਾ, Gobindgarh ਤੋਂ
ਕਿਵੇਂ ਪਾਣੀ ਆ ਕਿੱਥੋਂ ਰਿਹਾ? ਕਿੰਨੀ ਵਾਟ ਇੱਥੋਂ?
ਚਾਰ ਕਿਲੋ, ਦੋ ਤਿੰਨ ਕਿਲੋਮੀਟਰ ਹੈ,
ਪਰਲੇ ਬੰਨੇ
ਕਿੰਨੀ ਵਾਟ ਹੈ?
ਤਿੰਨ ਕਿਲੋਮੀਟਰ।
ਤਿੰਨ ਕਿਲੋਮੀਟਰ ਤੋਂ ਪਾਣੀ ਆ ਰਿਹਾ ਜੀ ਇੱਥੇ। ਅੱਜ ਪਾਣੀ ਤੁਹਾਡਾ ਜੇ ਵੀ ਆਈ ਜਾਂਦਾ।
ਆਈ ਜਾਂਦਾ, ਮਗਰੋਂ ਛੱਡ ਲੈਂਦੇ ਆ। ਹੁਣ ਅੱਜ ਤਾਂ ਖੁੱਲ੍ਹਾ ਹੀ ਟਾਈਮ ਹੈ, ਅੱਜ ਤਾਂ ਚੱਲੀ ਜਾਂਦਾ।
ਅੱਛਾ, ਤੇ ਕਦੋਂ ਦਾ ਛੱਡਿਆ ਪਾਣੀ ਤੁਸੀਂ?
ਅੱਗੇ ਮਗਰੋਂ ਛੱਡ ਲੈਂਦੇ, ਚੱਲੀ ਸਵੇਰ ਦਾ
ਸਵੇਰ ਦਾ।
ਸਵੇਰ ਇਹਨਾਂ
ਅਸੀਂ ਹੋ ਗਿਆ ਦੋ ਦੋ ਦਿਨ ਹੋ ਗਿਆ ਹਫ਼ਤਾ
ਦੋ ਦਿਨ ਹੋ ਗਏ, ਦੋ ਦਿਨਾਂ ਚ ਆਇਆ ਜੀ।
ਦੋ ਦਿਨ ਹੋ ਗਏ ਜੀ ਇਹਨਾਂ ਨੂੰ ਪਾਣੀ ਛੱਡੇ ਨੂੰ। ਆਹ ਦੱਸੇਗਾ ਬਾਕੀ ਕਿੰਨੇ ਦਿਨ ਹੋ ਗਏ?
ਦੋ ਦਿਨ ਹੋ ਗਿਆ ਉੱਥੇ।
ਤੇ ਦੋ ਦਿਨ ਚ ਕਿੱਲਾ ਤੇ ਇੱਕ ਤੇ ਦੋ ਦਿਨ ਤੁਹਾਡਾ ਕਿੱਲਾ ਨਹੀਂ ਭਰਿਆ।
ਅਸੀਂ ਯਾਰ ਗੱਲ ਸੁਣ, ਉੱਥੋਂ ਪਾਣੀ ਛੱਡਦੇ ਸੀ, ਰਾਹੂ ਬੰਨ ਲੈਂਦਾ ਸੀ ਤੇ ਨਾ।
ਅੱਛਾ, ਕਿਉਂ ਬਣਦਾ ਕਿਉਂ ਸੀ? ਵਾਰੀ ਤੁਹਾਡੀ ਸੀ ਕਿੰਦੀ ਸੀ?
ਹਾਂ, ਵਾਰੀ ਪਹਿਲਾਂ ਸਾਡੀ ਬਾ ਇੱਕ ਸਵੇਰ ਤੋਂ ਲੈ ਅੱਠ ਤੋਂ ਲੈ ਕੇ ਬਾਰਾਂ ਵਜੇ ਤੱਕ ਨਾ,
ਉਹ ਕੁੰਡੀ ਲਾ ਲੈਂਦੇ ਨਾ।
ਅੱਛਾ,
ਉਹਨਾਂ ਬਾਰਾਂ ਵਜੇ ਤੱਕ ਨਹੀਂ ਹੁਣ ਬਚਕਿਆ, ਰਾਹੂ ਤੋੜ ਲੈਂਦੇ ਸੀ।
ਹਾਂ ਜੋ ਤੇ ਇੱਥੇ ਤੁਹਾਨੂੰ ਬੋਰ ਕਰਾਉਣਾ ਚਾਹੀਦਾ।
ਜਨਾਬ ਬੰਦਾ ਡੇਰੇ ਬੰਦੇ ਕੋਈ ਆਖਣ ਜੋਗਾ।
ਬੋਰ
ਬੋਰ ਤਾਂ ਹੈਗਾ ਜੀ, ਤੇ ਫਿਰ ਸਾਂਝਾ
ਸਵੇਰ ਤੋਂ ਬੈਠੇ ਸੀ ਪੈਪ ਤੇ,
ਸਾਂਝੇ ਨੂੰ ਚਲਾਓ, ਜੇ ਸਾਂਝਾ ਹੋਵੇ ਤੇ ਪੈ ਪੈ ਬੋਰ ਨੂੰ ਕੀ ਫਾਇਦਾ।
ਉਹ ਚਲਾਉਂਦਾ ਹੀ ਨਹੀਂ।
ਸਾਂਝੀ ਮਨ ਦਾ ਪਤਾ ਕੋਈ ਨਹੀਂ ਰਹਿੰਦਾ ਹੁੰਦਾ।
ਹੂੰ, ਇਹ ਤਾਂ ਹੈ। ਤੇ ਹੁਣ ਤੁਹਾਨੂੰ ਵੀ ਜਾਣੀ ਕਿ ਆਸ ਹੋ ਗਈ, ਪਾਣੀ ਹੋ ਗਿਆ। ਹੁਣ ਆਪਾਂ ਫੱਡ ਕਰਕੇ ਝੋਨੇ ਕੋਲ ਲਾਉਣਾ ਇਹਦੇ ਚ
ਹਾਂਜੀ ਹਾਂਜੀ ਹਾਂਜੀ, ਸਵੇਰੇ ਤੜਕੇ
ਕੱਲ ਨੂੰ
ਸਵੇਰੇ
ਤੜਕੇ।
ਹਾਂ ਆ ਵੀ ਲਾਣਾ ਹੈ।
ਕਿੰਦੇ ਕੋਲ ਲਵਾਉਣਾ ਜੀ? ਤੇ ਬਾਕੀ ਤੁਹਾਨੂੰ ਆਉਣੇ ਆ, ਉਹ ਰਾਣਾ ਵੀ ਆ ਰਿਹਾ। ਆਜਾ ਵੀ ਰਾਣਾ। ਰਾਣਾ ਨਹੀਂ ਸਰਿਆ ਉੱਥੇ ਹਨਾ। ਆਜਾ ਆਜਾ ਆਜਾ। ਹੁਣ ਵੀ ਤਾਂ ਤੈਨੂੰ ਆਉਣਾ ਹੀ ਪਿਆ ਕਿ ਨਹੀਂ? ਤੈਨੂੰ ਪਹਿਲਾਂ ਜ਼ਮੀਨ ਕਰੀ, ਆ ਜਾ ਆ ਜਾ। ਹੈ ਰਾਣਾ, ਹੁਣ ਵੀ ਤਾਂ ਤੈਨੂੰ ਆਉਣਾ ਪਿਆ ਕਿ ਨਹੀਂ? ਇੱਥੇ ਆ, ਉੱਤੇ ਆ ਮਾੜਾ ਜਿਹਾ, ਅੱਗੇ ਆ ਜਾ। ਹੁਣ ਇੱਥੇ ਬੁਲਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਤੂੰ ਮੇਰੀ ਗੱਲ ਵੀ ਵੀ ਤੂੰ ਜਦੋਂ ਆਇਆ ਸਾਡੇ ਨਾਲ ਏ ਤੇ ਤੂੰ ਟਰੈਕਟਰ ਦੇ ਉੱਤੇ ਬਹਿਣਾ ਜਿਹੜੇ ਤੇਰਾ ਹੱਕ ਬਣਦਾ, ਤੂੰ ਬੈਠਾ ਕਿਉਂ ਉੱਪਰ?
ਫਿਰ ਗੱਲ ਭੇਜਣਾ ਸੀ।
ਕੀ ਹੋ ਜਾ? ਭੇਜਣਾ ਸੀ? ਇੱਥੇ ਕਿਹੜਾ ਮੀਂਹ ਪੈਣ ਡਿਆ?
ਨਹੀਂ, ਟਰੈਕਟਰ ਉੱਤੇ।
ਅੱਛਾ, ਟਰੈਕਟਰ ਤੇ ਕਹਿੰਦਾ ਭੇਜਣਾ ਸੀ, ਤੇ ਹੁਣ ਵੀ ਤਾਂ ਭਿੱਜਿਆ ਹੀ ਆ ਗਏ।
ਨਹੀਂ ਕਿੱਥੇ।
ਪਾਣੀ ਵਿੱਚ ਤਾਂ ਭਿੱਜਿਆ ਹੀ ਫਿਰਦਾ।
ਕਿ ਪਸੀਨੇ ਨਾਲ ਭੇਜਣਾ ਸੀ? ਹੈਂ, ਪਾਣੀ ਨਾਲ।
ਪਾਣੀ ਨਾਲ।
ਤੇ ਹੁਣ ਪਾਣੀ 'ਚ ਵੜਿਆ ਫਿਰਨਾ ਵੇ।
ਕੱਲੇ ਪੈਰ ਹੀ ਲਿਬੜਿਆ।
ਮਾੜਾ ਉੱਚੀ ਬੋਲ।
ਕੱਲੇ ਪੈਰ ਲਿਬੜਿਆ।
ਕੱਲੇ ਪੈਰ ਡਿੱਬਦੇ ਆ ਵੀ ਜਾਣੀ ਕਿ ਪਾਣੀ ਦੀ ਹੋਰ ਜ਼ਰੂਰਤ ਹੈ ਇਹਨਾਂ ਨੂੰ, ਹਨਾ? ਪਾਣੀ ਘੱਟ ਏ। ਇਹੀ ਇਹੀ ਨੀ ਤੇਰਾ ਕਹਿਣ ਦਾ ਮਤਲਬ?
ਨਹੀਂ, ਠੀਕ ਆ।
ਹੋਰ ਕਿਵੇਂ?
ਠੀਕ ਆ।
ਠੀਕ ਆ ਵੀ ਪਾਣੀ ਘੱਟ ਏ, ਕੀ ਕਾਰਨ ਕੀ ਹੈ ਕਿ ਜ਼ਿਆਦਾ ਪਾਣੀ ਹੈ?
ਠੀਕ ਹੈ ਪਾਣੀ।
ਇਹਨਾਂ ਨੂੰ ਅਖਿਆਈ ਬਹੁਤ ਆਈ ਹੈ ਪਾਣੀ ਦੀ ਭਰਨ ਲੱਗੇ।
ਹੂੰ ਦੱਸਿਆ ਵੀਰੇ।
ਦੱਸਿਆ ਨਾ। ਤੇ ਮੂੰਗੀ ਕਦੋਂ ਵੱਢੀ ਆਪਣੀ?
ਕੱਲ ਪਰਸੋਂ ਵੱਢਾਂਗੇ।
ਹਾਂਜੀ।
ਕੱਲ ਪਰਸੋਂ, ਪੱਕੀ ਗੱਲ ਹੈ?
ਹੂੰ, ਪਰਸੋਂ ਤੱਕ। ਹੋਰ।
ਤੇ ਹੁਣ ਤੂੰ ਆਇਆ ਤਾਂ ਕਰੋ ਪੱਠੇ ਵੱਢਣ, ਤੂੰ ਇਹ ਤੇ ਸਾਡੇ ਨਾਲ ਤੁਰਿਆ ਫਿਰਦਾ।
ਮੈਂ ਦਸ ਮਿੰਟ ਮੈਂ ਦਸ ਮਿੰਟ ਜਾਂਦੀ ਨਹੀਂ ਇਹਦੇ ਨਾਲ
ਮਾੜਾ ਉੱਚੀ ਬੋਲ, ਆਵਾਜ਼ ਹੀ ਦਮ ਹੀ।
ਕਿਆ ਘਰੋਂ ਤਾਂ ਬੜਾ ਆਂਦੇ ਆ ਦੀ ਮਰਜ਼ੀ ਹੈ।
ਹੈਂ, ਕਿਵੇਂ?
ਘਰੋਂ ਤਾਂ ਬੜਾ ਆਂਦੇ ਨੇ ਦੀ ਮਰਜ਼ੀ ਆ।
ਆਹੋ, ਮਾੜਾ ਉੱਚੀ ਬੋਲਿਆ ਕਰ, ਆਵਾਜ਼ ਵੀ ਤੇਰੀ ਨੀ ਨਿਕਲਦੀ। ਕੀ ਹੁਣ ਦੱਸ ਕੀ ਮੈਨੂੰ ਮੈਨੂੰ ਤਾਂ ਆਹ ਪਲਾ
ਬੜਕ ਮਾਰ ਕੇ ਬਹੁਤ ਮਾੜਾ ਹੈ।
ਇਹ ਆਇਆ ਨਾਲ ਆ।
ਤੇ ਕਿ ਮੈਨੂੰ ਤਾਂ ਆਹ ਪਲਾ ਤੇ ਕਿ ਰਾਣਾ ਬਹਿ ਗਿਆ ਟੈਂਕੀ ਦੇ ਉੱਪਰ, ਅੱਗੋਂ ਕਰਤਾ ਹਨੇਰਾ ਤੇ ਆਪਸ ਵਿੱਚ ਗੱਲਾਂ। ਤੇ ਝੋਨਾ ਕਿਹੜਾ ਲਾਉਣਾ ਤੁਸੀਂ?
ਇਹ ਇਕੱਤੀ।
ਪੂਰਾ ਇਕੱਤੀ ਕੇ ਬਾਅਦ ਘੱਟ?
ਇਕੱਤੀ ਪੂਰਾ।
ਇੱਕ ਸੌ ਇਕੱਤੀ ਆਉਂਦਾ ਇੱਕ ਕੱਲਾ ਇਕੱਤੀ ਆਉਂਦਾ, ਕਿਹੜਾ?
ਉਹੀ ਉਹੀ ਇੱਕ ਸੌ ਇਕੱਤੀ।
ਇੱਕ ਸੌ ਇਕੱਤੀ।
ਇੱਕ ਕੱਲਾ ਇਕੱਤੀ ਆਉਂਦਾ, ਇੱਕ ਸੌ ਇਕੱਤੀ।
ਇੱਕ ਸੌ ਇਕੱਤੀ ਲਾਣਾ।
ਤੇ ਇਹਦੇ 'ਚ ਆਪਾਂ ਪਹਿਲਾਂ ਹਲ ਮਾਰ ਕੇ ਬਾਅਦ ਸੁਹਾਗਾ ਮਾਰੀ, ਹਨਾ? ਇਹ ਬੜਾ ਪੁਰਾਣਾ ਰਿਵਾਜ ਹੈ ਇਹ ਕੱਦੂ ਵਾਲਾ।
ਸਵਾਗਤ ਕੰਮ ਗਿਆ ਆਪਣਾ ਰੰਗ।
ਸਿਆਣੇ ਕਹਿੰਦੇ ਵੀ ਇੱਥੇ ਬਾਹਰ ਕੱਦੂ ਮਾਰ ਕੇ ਘਰੇ ਕੱਦੂ ਬਣਾਇਆ ਬੰਦਾ।
ਸੰਗਲ ਲੱਭਦਾ ਲਗਾ ਮਾਰਾ ਦੇ।
ਸੰਗਲ ਇੱਕ ਜੀ ਆਪਾਂ ਇੱਕ ਸੰਗਲ ਡੇਗ ਲਿਆ ਇੱਥੇ, ਇੱਕ ਹੀ ਰਹਿ ਗਿਆ ਸਾਡੇ ਕੋਲੇ। ਉਹ ਸਟੈਂਡਰਡ ਸਟੂਡ ਵਗੈਰਾ ਕਰਦੇ ਰਹੇ, ਉੱਥੇ ਡਿੱਗ ਪਿਆ, ਕਿਤੇ ਨਾਲ ਖਿਆਲ ਨਹੀਂ ਕੀਤੀ। ਰੇਸ ਘੱਟ ਹੀ ਜਾਂਦੇ, ਸੰਗਲ ਪਾ ਲੈਣੇ। ਉਹ ਚੇਤੇ ਸੰਗਲ ਹੀ ਭੁੱਲ ਭੁੱਲ ਗਿਆ ਸਾਨੂੰ ਬ੍ਰੇਕ ਨੱਪਣ ਦੇ ਕਿਤੇ। ਇੱਥੋਂ ਲੱਭ ਜਾਣਾ ਤੁਸੀਂ ਤਿੰਨਾਂ ਨਾਲ ਤੇ ਦੋਵਾਂ ਨੇ ਪਾਲੀ ਨਾਲ ਤੁਰਨਾ ਬਾ ਹੁੰਨੇ ਥਾਂ ਜੇ ਸੰਗਲ ਲੱਭ ਜਾਏਗਾ, ਠੀਕ ਹੈ।
ਠੀਕ ਹੈ।
ਤੇ ਹੁਣ ਆਪਾਂ ਜੀ ਕਰਦੇ ਹਾਂ ਸਟਾਰਟ ਟਰੈਕਟਰ ਨੂੰ ਤੇ ਲਾਉਂਦੇ ਪਹਿਲਾਂ ਸਾਡੇ ਬਾਰੇ। ਆਹ ਦੇਖ ਲਓ, ਵੱਟਾਂ ਵੱਟਾਂ ਤਾਂ ਕੋਈ ਮਿੱਟੀ ਨਹੀਂ ਲੱਗੀ, ਬੰਦੇ ਹੀ ਬੇਫਿਕਰੇ ਨੇ। ਕਿਉਂ ਨਹੀਂ ਲਾਈ ਮਿੱਟੀ?
ਮਿੱਟੀ ਵੱਟਾਂ ਪੱਕੀਆਂ ਨੇ ਤਾਂ ਕੋਲ ਨਹੀਂ ਲਾਉਂਦੇ
ਪੱਕਿਆ ਨਹੀਂ ਮਿੱਟੀ ਤਾਂ ਲਾਣੀ ਹੱਕ ਬਣਦਾ ਆਪਣਾ। ਪਾਣੀ ਦੀ ਤੁਸੀਂ ਇੰਨੀ ਜਖਿਆਈ ਕੀਤੀ, ਪਾਣੀ ਦੋ ਦਿਨ ਲੱਗੇ ਤੁਹਾਨੂੰ ਪਾਣੀ
ਮਿੱਟੀ।
ਅਸੀਂ ਤੈਨੂੰ ਮੈਂ ਦੱਸਾਂ, ਅਸੀਂ ਕੌਣ ਲਾਉਂਦੇ ਪਏ ਸਾਡਾ ਥਾਂ ਨਹੀਂ, ਉੱਪਰ ਪਾਣੀ ਸਾਡੇ ਮਣੇ ਵਿੱਚ ਆਉਂਦਾ, ਸਾਨੂੰ ਪਾਣੀ ਦੀ ਜ਼ਰੂਰਤ ਹੈ ਸਾਡੇ ਉਧਰ।
ਕਿਉਂ ਲਾਉਂਦੇ? ਕਿਉਂ ਲਾਉਂਦੇ? ਅੱਛਾ, ਵੀ ਜਾਣੀ ਕਿ ਵੀ ਜਾਣੀ ਕਿ ਆਂਦੇ ਸਾਡਾ ਥਾਣੇ ਵਾ, ਸਾਨੂੰ ਨਾ ਮਿੱਟੀ ਲਾਣੀ, ਲੋ ਆਂਢੀ ਗੁਆਂਢੀ ਲਾਉਣ ਮਿੱਟੀ, ਇਹੀ ਕਾਰਨ ਹੈ ਤੇਰਾ
ਲੋ ਲਾ ਹਾਂ ਵਾਡਾ ਹੋ ਰਿਹਾ।
ਹਾਂਜੀ ਹਾਂਜੀ
ਵੀ ਅਸੀਂ ਨਾ ਔਖੇ ਹੋਈਏ, ਦੂਜੇ ਔਖੇ ਹੋ ਲੈਣਾ।
ਅਹੀਂ ਨਹੀਂ ਨਾ।
ਰਾਣਾ ਤੇਰੇ ਕੰਮ ਠੀਕ ਹੈ, ਗੱਲ ਠੀਕ ਕੀਤੀ ਇਹਨਾਂ ਨੇ।
ਹਾਂ।
ਰਾਣਾ ਮੈਂ ਹਾਂ ਚੋਰੀ ਹੈ ਇਹ, ਜਦ ਦੂਜਾ ਪਾਣੀ ਤੋੜਾਂਗੇ ਚੋਰੀ ਹੋਰ ਕੀ ਹੈ। ਤੇ ਤੂੰ
ਆਪੇ ਉੱਠ ਕੇ ਆਏ ਫਿਰ ਤਾਂ
ਆਪੇ ਹਾਂ ਆਪੇ ਆ ਜਾ, ਕੋਈ ਚੱਕਰ ਨਹੀਂ। ਤੇ ਤੋੜਨਾ ਨਹੀਂ ਚਾਹੀਦਾ ਹਨਾ, ਉਹ ਜ਼ੁਲਮ ਹੈ।
ਹੂੰ, ਦੋਨਾਂ ਹੀ ਚਾਹੀਦਾ। ਹੂੰ।
ਤੂੰ ਬਿੱਟੂ ਨਹੀਂ ਬਚਣਾ ਹੈ।
ਤੇ ਹੂੰ ਸਾਡਾ ਤੋੜ ਜਾਣਾ ਪਾਣੀ ਦੇ।
ਨਹੀਂ, ਤੁਹਾਡਾ ਵਾ ਤੁਹਾਡਾ।
ਨਾ ਬਿਲਕੁਲ।
ਹੁਣ ਗੋਰਾ ਕਰੀਏ ਸਟਾਰਟ। ਇਹ ਵੀਡੀਓ ਆਪਣੀ ਛੋਟੀ ਬਣੇਗੀ ਕਿਉਂਕਿ ਆਪਣੇ ਕੋਲ ਟਾਈਮ ਥੋੜਾ ਹੈ ਤੇ ਟਾਈਮ ਕਰਕੇ ਫਿਰ ਹਨੇਰਾ ਪੈ ਜਾਣਾ, ਫਿਰ ਫੱਡ ਵੀ ਕਰਨਾ ਜੇ ਟਾਈਮ ਵਾਹਵਾ ਲੱਗ ਜਾਣਾ।
ਹਾਂ। ਇਹ ਹੂੰ
ਤੁਹਾਡਾ ਥਾਂ ਉੱਚਾ, ਸਾਡਾ ਨੀਵਾਂ, ਤਾਂ ਆਇਆ ਪਾਣੀ।
ਤੇ ਆਪਾਂ ਜੀ ਕੋਸ਼ਿਸ਼ ਕਰਾਂਗੇ ਹੋਰ ਥੋੜੀ ਵੀਡੀਓ ਬਣਾਵਾਂਗੇ, ਬਾਕੀ ਇੱਕ ਵਾਰੀ ਇੰਨੀ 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 ਕੁ ਇੱਕ ਵਾਰੀ ਬਣੂਗੀ ਕਿਉਂਕਿ ਸਾਡੇ ਕੋਲ ਟਾਈਮ ਬਹੁਤ ਘੱਟ ਏ।
ਕੈਮਰਾ ਫੜਾ ਚੱਲਣਾ।
ਪਹਿਲਾ ਗੇੜਾ ਲਾਇਆ ਤੇ ਇੱਕ ਤਾਂ ਸੰਗਲ ਸੰਗਲ ਵੀ ਲੱਭਣਾ। ਚਲੋ ਤੁਸੀਂ ਕਰੋ ਸੰਗਲ ਲੱਭਣ ਦੀ ਤਿਆਰੀ ਤੇ ਮੈਂ ਕਰਨਾ
ਠੀਕ ਹੈ।
ਤੂੰ ਕਰਨਾ ਦੀ ਤੇ।
ਮੈਂ ਕਰਨਾ ਵਾਹੀ ਖੇਤੀ ਦੀ ਤਿਆਰੀ।
ਚਲਾਓ ਭਾਈ, ਚਲੋ।
ਉਤਰੋ ਵੀ ਤੂੰ ਰਾਣਿਆ ਤੂੰ ਕੀ ਕਰੇਗਾ?
ਆਬਾ ਇੱਥੇ ਪਾਉਂਦੇ, ਆਬਾ ਇੱਥੇ ਪਾਉਂਦੇ ਟਰੈਕਟਰ।
ਅੱਛਾ, ਇੱਥੇ ਨਾ ਸ਼ੀਟ ਸਾਫ਼ ਕਰਨੀ ਬਹੁਤ ਜੀ, ਸ਼ੀਟ ਸਾਫ਼ ਕਰੋ। ਆ ਜਾਓ। ਯਾਰ ਵੇਖੋ ਇੰਨੀ ਮਿੱਟੀ, ਰਾਣਾ ਸ਼ੀਟ ਸਾਫ਼ ਕਰੂਗਾ ਤੇ ਇਹਦੇ ਚ ਕੀ ਲੱਭਣਾ ਹੈ?
ਦਾ ਪਾ ਲੱਭ ਚ।
ਕੀ ਲੱਭਣਾ? ਇਹ ਵੀ ਤੂੰ ਡੇਗ ਲੈਣਾ ਈ।
ਨਹੀਂ ਡੇਗਦਾ।
ਪਰਾਂ ਹੋ ਜਾ ਫਿਰ, ਪਾਸੇ ਹੋ ਜਾ।
ਹਾਂ, ਆਹੋ, ਇੱਥੇ ਪਾਲੀ ਨਾ ਟਰੋ। ਉਹ ਤੇ ਸੰਗਲ ਲੱਭਣ ਵਾਸਤੇ ਉਹ ਸਾਹਮਣੇ ਜਾ ਰਿਹਾ, ਇੱਥੇ ਡਿੱਗ ਗਿਆ ਸੰਗਲ। ਪਾਲੀ ਨਾਲ ਤੁਰੋ, ਟਾਇਰਾਂ ਦੇ ਕੋਲ ਇੱਥੇ ਲੱਭਣਾ ਪੈਣਾ ਹੈ, ਨਹੀਂ ਤੁਹਾਨੂੰ ਵੀ ਕਰੋ ਠੁੱਕਣੀਆਂ ਤਾਂ ਮੈਨੂੰ ਵੀ ਠੁੱਕਣੀਆਂ ਨੇ, ਸਟੈਂਟ ਕਰਨ ਵਾਲਿਆਂ ਨੂੰ ਤੇ ਕਰਵਾਉਣ ਵਾਲਿਆਂ ਨੂੰ ਵੀ।
ਪੈਸੇ ਲੱਭੋ।
ਠੀਕ ਹੈ ਰਾਣਾ?
ਹੂੰ।
ਹੂੰ, ਰਾਣਾ ਨੇ ਸਹੀ ਰਾਏ ਕੀਤੀ।
ਪੈਸੇ ਲੱਭੋ ਇੱਥੇ।
ਰਾਣਾ, ਚਲੀਏ, ਕਰੀ ਸਟਾਰਟ।
ਸਾਰਾ।
ਲਈਏ ਰੱਬ ਦਾ ਨਾਂ।
ਹੋਰ।
ਬਿੱਟੂ ਭਾਈ, ਇਹਦਾ ਆਈ ਜਾਣਾ ਕਰਨਾ, ਆਈ ਜਾਣਾ ਕਰਨਾ।
ਹਾਂ, ਤੇ ਪਰਾਂ ਪਰਾਂ ਵੀ ਗੇੜਾ ਲਾਉਣ, ਇੱਕੇ ਥਾਂ ਨਾਲ ਗੇੜੇ ਕੱਢੋ। ਹਾਂ, ਬਹਿਗਾ ਇੱਥੇ ਹੀ ਕਿਤੇ।
ਜੋ ਉੱਥੇ ਆ।